ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਸਭ ਆਪਦੀ ਆਪਦੀ ਲਾਈਫ ਵਿੱਚ ਬਹੁਤ ਖੁਸ਼ ਰਹਿਣ ਜੀ। ਬਸ ਇਹੀ ਅਰਦਾਸ ਕਰ ਸਕਦੇ ਹਾਂ ਜੀ, ਕਿਉਂਕਿ ਆਪਾਂ ਅਰਦਾਸ ਕਰ ਸਕਦੇ ਹਾਂ, ਮਨਜ਼ੂਰ ਉਸ ਨੂੰ ਪਰਮਾਤਮਾ ਨੇ ਕਰਨਾ ਹੈ, ਹੈ ਨਾ। ਕਿਹਦੇ ਲਈ ਕਿੰਨੀ ਕਰਨਾ ਹੈ ਇਹ ਕੋਈ ਪਤਾ ਨਹੀਂ। ਆਪਾਂ ਇਹ ਜਿਹੜੀ ਜ਼ਰੂਰ ਕਹਿੰਦੇ ਹਾਂ ਨਾ ਵੀ ਸਵੇਰੇ ਉੱਠਦੀ ਸਾਰ ਸਭ ਦਾ ਭਲਾ ਜ਼ਰੂਰ ਮੰਗਿਆ ਕਰੋ, ਕੋਈ ਪਤਾ ਨਹੀਂ ਹੁੰਦਾ ਹੈ ਨਾ ਵੀ ਕਿਹਦੀ ਅਰਦਾਸ ਨਾਲ ਕਿਹਦਾ ਭਲਾ ਹੋ ਜਾਣਾ ਹੈ। ਜਾਣੀ ਮੈਂ ਤਾਂ ਇਹ ਗੱਲ ਸੁਣੀ ਹੋਈ ਆ, ਬਾਕੀ ਇਹ ਕਿੰਨੀ ਸੱਚ ਆ ਜਾਂ ਕਿੰਨੀ ਝੂਠ ਆ, I don't know, ਪਰ ਇਹ ਜ਼ਰੂਰ ਕਹਿੰਦੇ ਨੇ ਵੀ ਪਰਮਾਤਮਾ ਸਭ ਦਾ ਭਲਾ ਕਰੀਂ, ਸ਼ਾਇਦ ਕਿਸੇ ਦੇ ਭਲੇ ਦੇ ਵਿੱਚ ਸਾਡਾ ਵੀ ਭਲਾ ਛੁਪਿਆ ਹੋਵੇ, ਹੈ ਨਾ। ਮੈਂ ਜੀ ਇੱਥੇ ਆਪਣੀ ਡੇਲੀ ਰੂਟੀਨ ਸ਼ੁਰੂ ਹੋ ਗਈ ਸੀ। ਅੱਜ ਮੌਸਮ ਬਹੁਤ ਸੋਹਣਾ ਸੀਗਾ, ਇੰਨੀ ਸੋਹਣਾ ਸੋਹਣਾ ਸੀਗਾ, ਬਹੁਤ ਸੋਹਣੀ ਠੰਡੀ ਹਵਾ ਚੱਲਦੀ ਸੀ, ਬੱਦਲ ਹੋਏ ਹੋਏ ਸੀਗੇ। ਉਮੀਦ ਕਰਦੇ ਸੀ ਵੀ ਮੀਂਹ ਆਏਗਾ, ਬਟ ਨੋ, ਆਇਆ ਨਹੀਂ ਹੈਗਾ ਜੀ ਮੀਂਹ। ਬਸ ਉਸ ਤੋਂ ਬਾਅਦ ਫਿਰ ਮੈਂ ਕਿਚਨ ਦਾ ਕੰਮ ਸਮੇਟ ਲਿਆ ਸੀ, ਹਜੇ ਝਾੜੂ ਵਗੈਰਾ ਲਾ ਲਿਆ ਸੀ, ਪੋਚੇ ਇਕੱਲੇ ਰਹਿੰਦੇ ਸੀ ਲਗਾਉਣ ਤੋਂ। ਫਿਰ ਮੈਨੂੰ ਇਹ ਸੀ ਅੱਜ ਮੈਂ ਕਿਹਾ ਵੀ ਮਹਿੰਦੀ ਲਿਆਂਦੇ ਨੂੰ ਕਾਫੀ ਦਿਨ ਹੋ ਗਏ, ਵੀ ਬਸ ਰੋਜ਼ ਘੋਲ ਹੋ ਜਾਂਦੀ ਆ, ਵੀ ਅੱਜ ਮਨ ਜਿਹਾ ਬਣਾ ਕੇ ਲਗਾ ਕੇ ਦੇਖਦੀ ਹਾਂ। ਮੈਨੂੰ ਨਾ ਥੋੜ੍ਹੀ ਜਿਹੀ ਹੱਥਾਂ ਵਾਲੀ ਮਹਿੰਦੀ ਮੈਨੂੰ ਪਸੰਦ ਘੱਟ ਆ ਜੀ ਇਹ, ਮੈਨੂੰ ਇਹਦਾ ਕਲਰ ਜਿਹੜਾ ਵਾਲਾਂ 'ਤੇ ਆਉਂਦਾ ਨਾ, ਮੈਨੂੰ ਉਹ ਕਲਰ ਨਹੀਂ ਪਸੰਦ ਹੈਗਾ। ਬਸ ਇਹ ਚੀਜ਼ ਤੋਂ ਮੈਨੂੰ ਥੋੜ੍ਹਾ ਜਿਹਾ ਉਹ ਹੋ ਜਾਂਦਾ, ਤਾਂ ਕਰਕੇ ਬਸ ਮੈਂ ਇੱਥੇ ਜਿਵੇਂ ਕਿਚਨ ਦਾ ਕੰਮ ਹੋਇਆ ਸੀ, ਫਿਰ ਮੈਂ ਇਹਦੇ ਵਿੱਚ ਨਾ, ਵੈਸੇ ਮੈਂ ਇਹਦੇ ਵਿੱਚ ਆਮਲਾ ਪਾਊਡਰ ਪਾ ਲਿਆ ਸੀ, ਕਿਉਂਕਿ ਆਮਲਾ ਪਾਊਡਰ ਜੇ ਆਪਾਂ ਕਿਸੇ ਉਹ ਪਾਉਂਦੇ ਹਾਂ, ਉਹਦੀ ਮੈਨੂੰ ਇਹ ਸੀਗਾ ਵੀ ਸ਼ਾਇਦ ਜਿਵੇਂ ਬਲੈਕਨੈਸ ਜੀ ਉਹਦੀ ਹੋ ਜੂਗੀ, ਕਾਲਸ ਜੀ ਹੋ ਜੂਗੀ, ਹੈ ਨਾ। ਅਤੇ ਵਿੱਚ ਫਿਰ ਮੈਂ ਦਹੀਂ ਪਾ ਕੇ ਆਮਲਾ ਪਾਊਡਰ ਦੇ ਦੋ ਚਮਚ ਪਾ ਲਏ ਸੀ, ਉਹ ਮੇਰੇ ਕੋਲ ਘਰ ਦਾ ਹੀ ਸੀ ਬਣਾਇਆ ਹੋਇਆ ਥੋੜ੍ਹਾ ਜਿਹਾ। ਜਿਵੇਂ ਤੁਸੀਂ ਦੇਖਿਆ ਸੀਗਾ ਨਾ ਵੀ ਪਿਛਲੇ ਸਾਲ ਆਪਣੇ ਵੀ ਔਲੇ ਵਧੀਆ ਲੱਗੇ ਸੀਗੇ, ਉਹਨਾਂ 'ਚੋਂ ਕੁਛ ਥੋੜ੍ਹੇ ਜਿਹੇ ਉਹ ਕਰਕੇ ਕੱਦੂਕਸ ਕਰਕੇ ਨਾ ਛਾਵਾਂ ਸੁਕਾ ਕੇ ਉਹਨਾਂ ਦਾ ਥੋੜ੍ਹਾ ਜਿਹਾ ਪਾਊਡਰ ਬਣਾ ਲਿਆ ਸੀ, ਜ਼ਿਆਦਾ ਨਹੀਂ ਸੀ। ਬਟ ਹਾਂ, ਜੇ ਹੁਣ ਇਸ ਵਾਰ ਲੱਗੇ ਤਾਂ ਫਿਰ ਜ਼ਰੂਰ ਟਰਾਈ ਕਰਾਂਗੇ, ਕਿਉਂਕਿ ਪਿਛਲੀ ਟਾਈਮ ਨਾ ਅਸੀਂ ਫਸਟ ਟਾਈਮ ਬਣਾ ਕੇ ਦੇਖਿਆ ਸੀ ਥੋੜ੍ਹਾ ਜਿਹਾ, ਇਸੇ ਕਰਕੇ ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਜਿੰਨੀ ਥੋੜ੍ਹੀ ਜਿਹੀ ਦੇਰ ਕੰਮ ਰਹਿੰਦੇ ਨੇ ਫਿਰ ਮੈਂ ਉਹ ਕਰਕੇ ਵੀ ਜਦ ਨੂੰ ਦੋ ਘੰਟੇ ਲੰਘ ਜਾਣਗੇ ਮੇਰੇ, ਹੈ ਨਾ। ਫਿਰ ਹੁਣ ਤੁਸੀਂ ਦੇਖ ਸਕਦੇ ਹੋ ਵੀ ਸਾਢੇ ਦਸ ਹੋ ਗਏ, ਹੁਣ ਮੇਰੇ ਕੰਮ ਕਾਰ ਕੰਪਲੀਟ ਸੀ ਟੋਟਲੀ, ਉਹ ਮੈਂ ਵਿਹਲੀ ਹੋ ਗਈ ਸੀ ਜੀ। ਪਰ ਮੈਨੂੰ ਇਹ ਹੋ ਗਿਆ ਸੀਗਾ ਮੈਂ ਵਾਸ਼ ਮਸ਼ੀਨ ਵਗੈਰਾ ਜਿਵੇਂ ਮਤਲਬ ਜੋ ਵੀ ਮੇਰਾ ਕਲੀਨਿੰਗ ਦਾ ਕੰਮ ਹੈਗਾ ਸੀ ਉਹ ਮੈਂ ਸਾਰਾ ਕੰਪਲੀਟ ਕਰ ਲਿਆ ਸੀ ਆਪਦਾ। ਪਰ ਮੈਂ ਕਿਹਾ ਵੀ ਹੁਣ ਇੱਥੇ ਸ਼ੀਸ਼ੇ ਅੱਗੇ ਖੜ੍ਹ ਕੇ ਮੈਂ ਲਗਾਉਣ ਲੱਗੀ ਸੀ ਮਹਿੰਦੀ, ਪਰ ਫਿਰ ਮੈਨੂੰ ਇਹ ਹੋਇਆ, ਮੈਂ ਕਿਹਾ ਵੀ ਕੋਈ ਨਾ ਕੋਈ ਤੁਪਕਾ ਤਾਂ ਵਿੱਚ ਗਿਰੂਗਾ ਹੀ, ਵੀ ਇਹਦੇ ਨਾਲ ਤਾਂ ਮੈਂ ਬਾਅਦ ਵਿੱਚ ਸਾਫ਼ ਕਰ ਲੈਂਦੀ, ਵੀ ਜਿਹੜੇ ਪੰਜ ਸੱਤ ਮਿੰਟ ਵੇਸਟ ਕੀਤੇ। ਕੁਛ ਚੀਜ਼ਾਂ ਦੀ ਕਹਿੰਦੇ ਹੁੰਦੇ ਨੇ ਅਕਲ ਬਾਅਦ ਵਿੱਚ ਹੀ ਆਉਂਦੀ ਹੁੰਦੀ ਆ, ਹੈ ਨਾ, ਵੀ ਕੁਝ ਗੱਲਾਂ ਪਤਾ ਨਹੀਂ ਲੱਗਦੀਆਂ ਹੁੰਦੀਆਂ, ਹੈ ਨਾ।
ਫਿਰ ਮੈਂ ਕਿਹਾ ਚਲ ਦੇਖਦੇ ਹਾਂ ਵੀ ਦੁਬਾਰਾ ਸਾਫ਼ ਸਹੀ। ਮੈਂ ਨਾ ਸੈਂਟਰ ਜੇ ਤੋਂ ਵਾਲ, ਕਿਉਂਕਿ ਮੈਨੂੰ ਮੈਂ ਖੁਦ ਹੀ ਲਗਾਈ ਸੀ, ਮੰਮੀ ਗਏ ਹੋਏ ਸੀਗੇ ਆਪਦੀ ਜੋਬ 'ਤੇ, ਮੈਂ ਨਾ ਸੈਂਟਰ ਜੇ ਚੋਂ ਵਾਲ ਲੈ ਕੇ ਫਿਰ ਉਹਨਾਂ ਦਾ ਇੱਕ ਜੂੜਾ ਬਣਾ ਲਿਆ ਸੀ ਪਹਿਲਾਂ। ਫਿਰ ਮੈਨੂੰ ਇਹ ਸੀਗਾ ਚਲੋ ਜੀ ਆਪਾਂ ਕਹਿੰਦੇ ਹੁੰਦੇ ਨੇ ਜੰਨ ਚੜ੍ਹੀ ਨਹੀਂ ਚੜ੍ਹਦੀ ਜ਼ਰੂਰ ਦੇਖੀ ਆ ਦੁਨੀਆ, ਹੈ ਨਾ। ਵਿੱਚੇ ਮਹਿੰਦੀ ਲਾਉਂਦੀ ਲਾਉਂਦੀ ਨੂੰ ਮੈਨੂੰ ਫੋਨ ਆ ਗਿਆ ਸੀ, ਬਟ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚੱਲ ਮੈਂ ਫੋਨ ਪਿਕ ਤਾਂ ਨਹੀਂ ਕਰ ਸਕਦੀ ਹੈਗੀ ਵੀ, ਪਰ ਮੈਂ ਦੇਖ ਲੈਂਦੀ ਹਾਂ ਨਾ ਵੀ ਕਿਹਦਾ ਆਇਆ ਹੋਇਆ ਹੈ, ਵੀ ਕਈ ਵਾਰੀ ਚੱਲ ਐਂ ਹੁੰਦਾ ਕੋਈ ਜ਼ਰੂਰੀ ਹੁੰਦਾ ਨਾ। ਪਰ ਮੈਨੂੰ ਇਹ ਸੀ ਮੈਂ ਮੰਮੀ ਦਾ ਫੋਨ ਆਇਆ ਸੀ, ਮੈਂ ਕਿਹਾ ਚੱਲ ਮੇਰੀ ਹੁਣ ਥੋੜ੍ਹੀ ਓ ਮਹਿੰਦੀ ਰਹਿੰਦੀ ਆ, ਵੀ ਫਿਰ ਕਰਕੇ ਪੁੱਛਦੀ ਹਾਂ ਹੈ ਨਾ ਵੀ ਕੀ ਕੰਮ ਸੀ। ਅਤੇ ਫਿਰ ਮੈਂ ਨਾ ਇੱਕ ਵਾਰੀ ਉੱਧਰਲੀ ਸਾਈਡ ਤੋਂ ਵਾਲ ਲੈ ਲੈਂਦੀ ਸੀ, ਉਹਨਾਂ ਨੂੰ ਪੂਰੇ ਤਰ੍ਹਾਂ ਮਹਿੰਦੀ ਲਗਾ ਕੇ ਨਾ ਮਤਲਬ ਇੱਕ ਸਾਈਡ ਉੱਧਰ ਨੂੰ ਘੁਮਾ ਲੈਂਦੀ ਸੀ। ਘੁਮਾਏ ਮੈਂ ਨੀਚੇ ਤੋਂ ਉੱਪਰਲੀ ਸਾਈਡ ਰਾਊਂਡ ਕੀਤਾ ਸੀਗਾ ਜੂੜੇ 'ਤੇ, ਕਿਉਂਕਿ ਜੇ ਆਪਾਂ ਨਾ ਉੱਪਰੋਂ ਥੱਲੇ ਨੂੰ ਕਰਦੇ ਫਿਰ ਕਈ ਵਾਰੀ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਕਿਤੇ ਜ਼ਿਆਦਾ ਉਹ ਨਾ ਹੋ ਜਾਵੇ, ਵੀ ਕੁਛ ਥੋੜ੍ਹਾ ਜਿਹਾ ਉਹ ਰਹੂਗਾ। ਜੇ ਦੋਨੋਂ ਸਾਈਡਾਂ 'ਤੇ ਕਰਕੇ ਰੱਖਦੇ ਹਾਂ ਨਾ, ਵੀ ਇੱਕ ਸਾਈਡ ਉੱਧਰੋਂ ਇੱਕ ਸਾਈਡ ਉੱਧਰੋਂ ਆਪਾਂ ਵਾਲ ਲੈਂਦੇ ਹਾਂ ਨਾ, ਫਿਰ ਉਹ ਥੋੜ੍ਹਾ ਜਿਹਾ ਬ ਜੂੜਾ ਟਿਕਿਆ ਰਹਿੰਦਾ ਏ। ਜੇ ਆਪਾਂ ਇੱਕ ਸਾਈਡ ਤੋਂ ਲੈ ਕੇ ਫਿਰ ਦੂਜੀ ਸਾਈਡ ਤੋਂ, ਫਿਰ ਉਹ ਖੁੱਲ੍ਹ ਜਾਂਦਾ ਕਈ ਵਾਰੀ ਜੀ, ਇਹ ਹੋ ਜਾਂਦਾ। ਤਾਂ ਕਰਕੇ ਕਿਉਂਕਿ ਜੀ ਮੈਂ ਨਾ ਥੋੜ੍ਹੀ ਦੇਰ ਪਾਰਲਰ ਵਾਲੀ ਨੇ ਵੀ ਸਿੱਖਿਆ ਸੀਗਾ ਕੁਛ ਕੰਮ, ਤਾਂ ਕਰਕੇ ਬਸ ਥੋੜ੍ਹੀ ਬਹੁਤੀ ਨੌਲੇਜ ਇਕੱਠੀ ਕਰ ਲਈ ਸੀਗੀ। ਚਲੋ ਬਾਹਲਾ ਕੁਛ ਤਾਂ ਨਹੀਂ ਆਉਂਦਾ ਹੈਗਾ, ਪਰ ਇਹ ਸੀ ਕਿਉਂਕਿ ਉਦੋਂ ਮੈਂ ਅਨਮੈਰਿਡ ਸੀਗੀ, ਉਦੋਂ ਕੀਤਾ ਸੀਗਾ, ਜਿਵੇਂ ਪਿੰਡਾਂ ਦੇ ਵਿੱਚ ਕੋਰਸ ਆਉਂਦੇ ਹੁੰਦੇ ਸੀਗੇ ਪਾਰਲਰ ਵਗੈਰਾ ਦਾ, ਉਦੋਂ ਮੈਂ ਕਰ ਲਿਆ ਸੀ। ਜਾਣੀ ਅਸੀਂ ਕਈ ਸੀਗੇ, ਮੇਰੀ ਕਜ਼ਨ ਵੀ ਸੀ, ਇੱਕ ਹੋਰ ਸੀ ਮੇਰੀ ਕਜ਼ਨ, ਅਸੀਂ ਤਿੰਨ ਚਾਰ ਜਣੀਆਂ ਸੀ, ਬਾਕੀ ਹੋਰ ਪਿੰਡ ਦੇ ਵਿੱਚੋਂ ਹੈਗੀਆਂ ਸੀਗੀਆਂ। ਉਦੋਂ ਕੀਤਾ ਸੀ। ਚਲੋ ਐਂ ਹੋ ਜਾਂਦਾ ਵੀ ਹਰ ਟਾਈਮ ਦੇ ਨਾਲ ਹਰ ਚੀਜ਼ ਬਦਲੀ ਜਾਂਦੀ ਆ, ਹੈ ਨਾ, ਪਰ ਕੁਛ ਚੀਜ਼ਾਂ ਐਂ ਆ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਹਾਂ ਇਹ ਚੀਜ਼ ਇੱਦਾਂ ਦੀ ਆ। ਫਿਰ ਦੋ ਤਿੰਨ ਘੰਟੇ ਬਾਅਦ ਰੱਖਣ ਤੋਂ ਬਾਅਦ ਫਿਰ ਮੈਂ ਸਿਰ ਧੋ ਕੇ ਆਈ ਸੀਗੀ ਜੀ, ਪਰ ਮਹਿੰਦੀ ਵਾਲੇ ਵਾਲ ਨਾ ਧੋਣੇ ਬਹੁਤ ਮੁਸ਼ਕਿਲ ਨੇ। ਉਦੋਂ ਤੱਕ ਫਤਿਹ ਵੀ ਆ ਗਿਆ ਸੀਗਾ, ਉਹਨੂੰ ਇਹ ਸੀਗਾ ਵੀ ਮੰਮਾ ਪੋਪਕੋਰਨ ਬਣਾ ਦਿਓ। ਮੈਂ ਕਿਹਾ ਵੀ ਚੱਲ ਮੰਮੀ ਨੇ ਬਣਾ ਤੇ ਸੀ ਐਕਚੁਅਲੀ, ਮੈਂ ਨਹਾਉਣ ਗਈ ਸੀਗੀ। ਉਹ ਕਹਿੰਦਾ ਸੀ, ਕਹਿੰਦਾ ਵੀ ਬਣਾ ਦਿਓ। ਮੈਂ ਕਿਹਾ ਵੀ ਪੰਜ ਮਿੰਟ ਰੁਕ ਜਾ, ਵੀ ਹੁਣ ਮੈਂ ਮਾੜਾ ਜਿਹਾ ਸਿਰ ਧੋ ਹੀ ਲਵਾਂ, ਵੀ ਧੋ ਕੇ ਫਿਰ ਬਣਾ ਕੇ ਦਿੰਦੀ ਹਾਂ, ਹੈ ਨਾ। ਫਿਰ ਮੈਂ ਕਿਹਾ ਮੈਨੂੰ ਵੀ ਆ ਵੀ ਮੈਂ ਹਵਾ ਕੋਲ ਬੈਠ ਜੂੰਗੀ। ਕੁਛ ਮਸ਼ੀਨ ਦਾ ਕੰਮ ਵੀ ਕਰਨ ਵਾਲਾ ਪਿਆ ਸੀਗਾ। ਬਸ ਵਾਲ ਮੈਂ ਥੋੜ੍ਹੇ ਜਿਹੇ ਉਹ ਕੀਤੇ ਸੀ। ਇੱਕ ਤਾਂ ਜੀ ਇਹਦਾ ਕਲਰ ਜਿਹਾ ਬਹੁਤ ਉਤਰਦਾ ਏ, ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਘੱਟ ਉਹ ਲੱਗਦਾ ਏ। ਮੈਂ ਕਿਹਾ ਵੀ ਚੱਲ ਇੰਨੀ ਦੇਰ ਸੁਕਾਉਂਦੇ ਹਾਂ ਜੀ। ਕੁਛ ਨਾ ਇਹਦੇ ਨਾਲ ਵਾਲ ਰਫ ਜ਼ਿਆਦਾ ਹੋ ਜਾਂਦੇ ਨੇ, ਜਿਹੜੀ ਹੱਥਾਂ ਵਾਲੀ ਮਹਿੰਦੀ ਆ, ਬ੍ਰੈਂਡ ਚਾਹੇ ਕੋਈ ਵੀ ਲੈ ਲਓ ਜੀ। ਬਸ ਹੁਣ ਅਸੀਂ ਮੈਂ ਅਤੇ ਮੰਮੀ ਪੀਣ ਲੱਗੇ ਸੀ ਚਾਹ, ਫਤਿਹ ਲੱਗਿਆ ਸੀ ਪੋਪਕੋਰਨ ਖਾਣ, ਨਾਲ ਕੁਛ ਫੋਨ 'ਤੇ ਦੇਖਦਾ ਸੀ, ਨਾਲੇ ਕੁਛ ਦੇਰ ਬੈਠਦੇ ਹਾਂ। ਫਿਰ ਅੱਜ ਤਾਂ ਨਾ ਕੋਈ ਰੈਸਟ ਵੀ ਨਹੀਂ ਹੋਈ ਹੈਗੀ, ਕਿਉਂਕਿ ਸਿਰ ਨੂੰ ਮਹਿੰਦੀ ਲੱਗੀ ਹੋਈ ਸੀ। ਫਿਰ ਇਹ ਸੀਗਾ ਵੀ ਪੈਣ ਜੋਗੀ ਵੀ ਨਹੀਂ ਸੀਗੀ, ਹੈ ਨਾ, ਵੀ ਜੇ ਹੁਣ ਆਪਾਂ ਪੈ ਜਾਂਗੇ ਤਾਂ ਰੈਸਟ ਹੋਊਗੀ, ਨਹੀਂ ਬੈਠ ਕੇ ਮੈਨੂੰ ਤਾਂ ਲੱਗਦਾ ਨਹੀਂ ਹੁੰਦਾ ਵੀ ਕੋਈ ਰੈਸਟ ਹੈਗੀ ਆ, ਚਾਹੇ ਫੋਨ ਹੀ ਚਲਾਇਆ, ਹੈ ਨਾ, ਪਰ ਉਹ ਚੀਜ਼ ਦਾ ਹੋ ਜਾਂਦਾ।
ਤਾਂ ਕਰਕੇ ਮੰਮੀ ਥੋੜ੍ਹਾ ਮਸ਼ੀਨ 'ਤੇ ਲੱਗੇ ਹੋਏ ਸੀਗੇ, ਜਿਹੜਾ ਕੰਮ ਕਰਨ ਵਾਲਾ ਸੀਗਾ। ਮੇਰਾ ਹਜੇ ਕਰਨ ਤਾਂ ਰਹਿੰਦਾ ਸੀ, ਮੈਂ ਕਿਹਾ ਵੀ ਚਲੋ ਫਿਰ ਮੈਂ ਬਾਅਦ ਵਿੱਚ ਕਰਦੀ ਹਾਂ। ਹੁਣ ਦੇਖੋ, ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਸੋਹਣਾ ਮੌਸਮ ਹੋਇਆ ਹੁਣ ਸ਼ਾਮ ਜਿਹੀ ਨੂੰ ਵੀ। ਇਹ ਸੀਗਾ ਵੀ ਸਵੇਰ ਦਾ ਤਾਂ ਜੀ ਮੀਂਹ ਆਇਆ ਨਹੀਂ ਹੈਗਾ, ਉਹ ਤਾਂ ਝਾਤੀ ਮਾਤੀ ਜਿਹੀ ਖੇਡ ਕੇ ਹੀ ਚਲੇ ਗਿਆ, ਹੈ ਨਾ। ਹੁਣ ਦੇਖਦੇ ਸੀਗੇ ਵੀ ਸ਼ਾਇਦ ਆਊ ਜਾਂ ਨਹੀਂ ਆਊ, ਪਤਾ ਨਹੀਂ ਹੈਗਾ। ਪਰ ਵਾਲ ਨਾ ਇੰਨੇ ਮਤਲਬ ਐਂ ਲੱਗਦੇ ਸੀ ਮੈਨੂੰ ਤਾਂ, ਅੱਜ ਮੈਂ ਸ਼ੈਂਪੂ ਨਹੀਂ ਸੀ ਕੀਤਾ ਐਕਚੁਅਲੀ। ਮੈਂ ਕਿਹਾ ਵੀ ਚੱਲ ਜਿਹੜਾ ਬਹੁਤਾ ਥੋੜ੍ਹਾ ਬਹੁਤਾ ਕਲਰ ਹੋਊਗਾ ਨਾ ਵੀ ਉਹ ਹੋ ਜਾਊਗਾ, ਵੀ ਹੋਰ ਚੜ੍ਹ ਜੂਗਾ ਇਹਦਾ। ਇਸੇ ਕਾਰਨ ਮੈਂ ਕਿਹਾ ਵੀ ਚੱਲ ਕੱਲ੍ਹ ਨੂੰ ਫਿਰ ਕਰੂੰਗੀ, ਵੀ ਸ਼ੈਂਪੂ ਕਰ ਲੂੰਗੀ ਦੁਬਾਰਾ, ਵੀ ਅੱਜ ਨਹੀਂ ਕਰਦੀ ਹੈਗੀ। ਫਿਰ ਇਸੇ ਕਰਕੇ ਮੈਂ ਅੱਜ ਨਾ ਸਰ੍ਹੋਂ ਦਾ ਤੇਲ ਹੀ ਲਵਾ ਲਿਆ ਸੀ। ਮੈਂ ਕਿਹਾ ਵੀ ਨਾ ਤਾਂ ਥੋੜ੍ਹੇ ਜਿਹੇ ਜਿਹੜੇ ਵਾਲ ਜ਼ਿਆਦਾ ਐਂ ਰਫ ਜਿਹੇ ਲੱਗਦੇ ਨੇ ਵੀ ਉਹ ਸਹੀ ਹੋ ਜਾਣਗੇ। ਮੰਮੀ ਲੱਗੇ ਸੀ ਮੇਰੀ ਹੈੱਡ ਮਸਾਜ ਕਰਨ, ਪਰ ਇਹ ਹੋ ਜਾਂਦਾ ਜੀ ਜਦ ਸਿਰ ਨੂੰ ਤੇਲ ਲਵਾਉਂਦੇ ਆਰਾਮ ਬਹੁਤ ਆਉਂਦਾ, ਹੈ ਨਾ। ਫਤਿਹ ਦੇ ਪਾਪਾ ਹੱਸਦੇ ਸੀ, ਕਹਿੰਦੇ ਅੱਗੇ ਘੱਟ ਇਹਦਾ ਦਿਮਾਗ ਚੱਲਦਾ ਨਾ, ਵੀ ਜਿਹੜੇ ਮਸਾਜ ਕਰ ਕਰਕੇ ਵੀ ਹੋਰ ਦਿਮਾਗ ਖੋਲ੍ਹਣ ਲੱਗੇ ਹੋਏ ਹੋ, ਹੈ ਨਾ। ਐਂ ਹੱਸਦੇ ਸੀ। ਮੈਂ ਕਿਹਾ ਵੀ ਚੱਲ ਹੁਣ ਦੇਖਦੇ ਹਾਂ ਜੀ, ਬਾਕੀ ਹੋਰ ਜਿਹੜੇ ਕੰਮ ਕਾਰ ਕਰਨ ਵਾਲੇ ਨੇ ਫਿਰ ਉਹ ਸ਼ੁਰੂ ਕਰਦੇ ਹਾਂ। ਜਿਨ੍ਹਾਂ ਦੀ ਆਦਤ ਬਣੀ ਹੋਈ ਹੈ ਨਾ ਜੀ ਇਹ ਹੈੱਡ ਮਸਾਜ ਦੀ, ਉਹਨਾਂ ਨੂੰ ਤਾਂ ਆਉਂਦਾ ਹੈ ਆਰਾਮ। ਨਹੀਂ ਵੈਸੇ ਬ ਜ਼ਿਆਦਾਤਰ ਨਾ ਹੁਣ ਬਹੁਤ ਚੀਜ਼ਾਂ ਦਾ ਫਰਕ ਪੈ ਗਿਆ ਏ, ਹੁਣ ਲੋਕ ਕਰਵਾਉਂਦੇ ਨਹੀਂ ਹੈਗੇ। ਪਰ ਸਾਨੂੰ ਭੈਣ ਭਾਈਆਂ ਨੂੰ ਨਾ ਸ਼ੁਰੂ ਤੋਂ ਆਦਤ ਬਣੀ ਹੋਈ ਸੀ, ਜਿਵੇਂ ਨਾ ਉਹ ਮੈਂ ਤੁਸੀਂ ਹੁਣ ਵੀ ਛੁੱਟੀਆਂ 'ਚ ਦੇਖਿਆ ਨਾ, ਜਿਵੇਂ ਸਿਰ ਨਹਾ ਲੈਣਾ ਤਾਂ ਮੰਮੀ ਨੇ ਇਹ ਕਹਿਣਾ ਵੀ ਸਿਰ ਨੂੰ ਤੇਲ ਲਵਾਓ, ਸਿਰ ਨੂੰ ਤੇਲ ਲਵਾਓ, ਹੈ ਨਾ। ਪਰ ਸਾਨੂੰ ਹੁਣ ਵੀ ਇਹ ਚੀਜ਼ ਵਧੀਆ ਲੱਗਦੀ ਹੈ, ਹੈ ਨਾ, ਵੀ ਮਾਂ ਦੇ ਹੱਥਾਂ ਦਾ ਪਿਆਰ ਮਿਲਦਾ ਹੈ ਇਨਸਾਨ ਨੂੰ, ਹੈ ਨਾ। ਚਲੋ ਹਾਂ, ਛੋਟੇ ਬੱਚੇ ਹੁੰਦਾ ਹੈ ਨਾ, ਆਪਦੀ ਮਾਂ ਨੂੰ ਦਿਹਾੜੀ ਵਿੱਚ ਸੌ ਵਾਰ ਮਿਲਦੇ ਕਰਦੇ, ਹੈ ਨਾ, ਆਉਂਦੇ ਵੀ ਜੱਫੀ ਪਾਉਂਦੇ ਨੇ, ਜਾਂਦੇ ਵੀ ਉੱਧਰ ਨੂੰ ਵੀ ਉੱਧਰ ਨੂੰ ਵੀ, ਹੈ ਨਾ। ਅਤੇ ਹੁਣ ਬੱਚਿਆਂ ਕੋਲ ਸਿਰ ਇਹ ਆ ਵੀ ਜਿਵੇਂ ਹੈੱਡ ਮਸਾਜ ਕਰਾਉਣੀ ਆ ਤਾਂ ਮਾਂ ਦੀ ਇੱਕ ਗੋਦ ਦਾ ਅਹਿਸਾਸ ਹੁੰਦਾ ਇਹ ਚੀਜ਼, ਹੈ ਨਾ। ਜਿਵੇਂ ਆਪਾਂ ਮਸਾਜ ਕਰਾਉਂਦੇ ਜੋ ਕਰਦੇ ਹਾਂ ਵੀ ਮਾਂ ਦੇ ਗੋਦ ਦਾ ਨਿੱਘ ਹੋ ਗਿਆ, ਪਿਆਰ ਲਾ ਲਓ, ਹੈ ਨਾ, ਵੀ ਉਹ ਚੀਜ਼ਾਂ ਦਾ ਏ। ਕਿਉਂਕਿ ਜਿਨ੍ਹਾਂ ਕੋਲ ਜੀ ਪੇਰੈਂਟਸ ਹੈਗੇ ਨੇ ਉਹਨਾਂ ਨੂੰ ਇਹ ਚੀਜ਼ ਦੀ ਕਦਰ ਨਹੀਂ ਹੈਗੀ, ਪਰ ਜਿਨ੍ਹਾਂ ਲੋਕਾਂ ਨੇ ਇਹ ਦੋਨੇ ਚੀਜ਼ਾਂ ਗਵਾਈਆਂ ਹੋਈਆਂ ਨੇ ਜਾਂ ਇੱਕ ਵੀ ਚੀਜ਼ ਵੀ ਦੋਨਾਂ 'ਚੋਂ ਇੱਕ ਵੀ ਗਵਾਇਆ ਹੋਇਆ ਨਾ ਵੀ ਮਾਂ ਬਾਪ ਦੇ ਵਿੱਚੋਂ, ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖਿਓ ਨਾ ਵੀ ਮਾਂ ਬਾਪ ਦੀ ਕਦਰ ਕੀ ਹੁੰਦੀ ਆ, ਮਾਂ ਬਾਪ ਦਾ ਪਿਆਰ ਕੀ ਹੁੰਦਾ ਹੈ, ਹੈ ਨਾ। ਬੇਸ਼ੱਕ ਚਾਹੇ ਤੁਹਾਨੂੰ ਲੱਖ ਦੁਨੀਆ ਪਿਆਰ ਕਰਦੀ ਹੈ, ਪਰ ਮਾਂ ਬਾਪ ਵਾਲਾ ਪਿਆਰ ਨਹੀਂ ਦੇ ਸਕਦੀ ਦੁਨੀਆ, ਹੈ ਨਾ। ਬਸ ਜੀ ਮੈਂ ਇੱਥੇ ਲੱਗੀ ਸੀ ਮਸ਼ੀਨ ਦਾ ਕੰਮ ਕਰਨ। ਮੈਂ ਮਸ਼ੀਨ ਦਾ ਨਾ ਮੇਰਾ ਥੋੜ੍ਹਾ ਜਿਹਾ ਬਿਲਕੁਲ ਹੀ ਰਹਿ ਗਿਆ ਸੀ, ਜਦ ਨੂੰ ਹੋ ਗਿਆ ਸੀ ਮੀਂਹ ਸਟਾਰਟ। ਅੱਜ ਤਾਂ ਕਹਿੰਦੇ ਜਿਵੇਂ ਕੱਲ੍ਹ ਵੀ ਮੀਂਹ ਪਿਆ ਸੀ, ਅੱਜ ਤਾਂ ਦੁਬਾਰਾ ਨਾ ਪਰਮਾਤਮਾ ਫਿਰ ਤੋਂ ਮਿਹਰਬਾਨ ਹੋ ਗਿਆ, ਹੈ ਨਾ, ਜਿਹਦੀ ਉਮੀਦ ਨਹੀਂ ਸੀਗੀ ਵੀ ਇੰਨੀ ਛੇਤੀ, ਕਿਉਂਕਿ ਜੀ ਪਹਿਲਾਂ ਨਾ ਬਹੁਤ ਦਿਨਾਂ ਤੋਂ ਉਡੀਕਦੇ ਸੀ, ਮੀਂਹ ਆ ਨਹੀਂ ਸੀ ਰਿਹਾ, ਹੈ ਨਾ। ਪਰ ਇਹ ਸੀ ਕੱਲ੍ਹ, ਹੈ ਨਾ, ਵੀ ਕਿੰਨੇ ਦਿਨਾਂ ਤੋਂ ਵੀ ਉਡੀਕ ਕਰਦੇ ਕਰਦੇ, ਹੈ ਨਾ, ਵੀ ਪਰ ਮੀਂਹ ਆ ਗਿਆ ਕੱਲ੍ਹ।
ਕੱਲ੍ਹ ਮੀਂਹ ਆਇਆ, ਪਰ ਅੱਜ ਜਾਣੀ ਇਹ ਸੀਗਾ ਵੀ ਸ਼ਾਇਦ ਹੈ ਨਾ ਕਾਫੀ ਤੇਜ਼ ਸ਼ਾਮ ਨੂੰ ਤਾਂ ਤੇਜ਼ ਹਵਾ ਵੀ ਚੱਲ ਪਈ ਸੀ, ਪਰ ਇਹ ਹੋ ਗਿਆ ਸੀਗਾ ਵੀ ਸ਼ਾਇਦ ਨਾ ਵੀ ਮੀਂਹ ਦੇ ਇਹਨੇ ਹਵਾ ਨੇ ਚੱਕ ਦੇਣਾ ਬੱਦਲ ਹੈ ਨਾ, ਵੀ ਨਹੀਂ ਆਉਂਦਾ ਹੈਗਾ। ਪਰ ਇੰਨਾ ਜ਼ਿਆਦਾ ਤੇਜ਼ ਆਇਆ ਮੀਂਹ ਇੱਕਦਮ ਬੈਠੇ ਬੈਠੇ ਨਾ, ਬਸ ਦੇਖਦੇ ਸੀ। ਇਹ ਹਜੇ ਮੈਂ ਮਸ਼ੀਨ ਮਤਲਬ ਸ਼ੈੱਡ ਨੀਚੇ ਕਰ ਲਈ ਸੀ, ਅੰਦਰ ਲੈ ਕੇ ਜਾਣੀ ਸੀ। ਕੁਛ ਫਤਿਹ ਦਾ ਥੋੜ੍ਹਾ ਜਿਹਾ ਸਰੀਰ ਸਹੀ ਨਹੀਂ ਸੀਗਾ, ਉਹਨੂੰ ਜ਼ੁਕਾਮ ਵਗੈਰਾ ਹੋਇਆ ਸੀ, ਜਿਵੇਂ ਉਹ ਮੌਸਮ ਕਰਕੇ ਇਨਫੈਕਸ਼ਨ ਜੀ, ਤਾਂ ਕਰਕੇ ਉਹ ਦਵਾਈ ਲੈਣ ਗਏ ਸੀ, ਪਰ ਉਹ ਵੀ ਮੀਂਹ ਨੇ ਘੇਰ ਲਏ ਜੀ। ਆਪਣੇ ਪਿੰਡ ਨਾਲ ਦੇ ਲੈਣੇ ਸੀ, ਪਰ ਇੰਨੀ ਛੇਤੀ ਨਾ ਇੰਨਾ ਜ਼ਿਆਦਾ ਤੇਜ਼ ਹੋ ਗਿਆ ਸੀ ਮੀਂਹ, ਤੁਸੀਂ ਦੇਖ ਸਕਦੇ ਹੋ ਨਾ ਵੀ ਬਸ ਮੈਂ ਪੰਜ ਦਸ ਮਿੰਟਾਂ ਦੇ ਵਿੱਚ ਲਾ ਲਓ ਤੁਸੀਂ ਵੀ ਇੰਨਾ ਜ਼ਿਆਦਾ ਤੇਜ਼ ਸੀਗਾ। ਬਸ ਜੀ, ਹੁਣ ਆਪਾਂ ਕਰ ਦਿੰਦੇ ਹਾਂ ਇੱਥੇ ਹੀ ਅੱਜ ਦੇ ਬਲੌਗ the and. ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ blog. Okay bye, take care, ਸਭ ਆਪਦਾ ਆਪਦਾ ਖਿਆਲ ਰੱਖੋ, ਪਰਮਾਤਮਾ ਦਾ ਨਾਂ ਲੈਂਦੇ ਰਹੋ।